ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਸਾਰਿਆਂ ਦੀ ਡਿਮਾਂਡ ਤੇ, ਜਿਨ੍ਹਾਂ ਦੇ ਕੁਝ ਪਾਰਟੀ ਵੇਅਰ ਸੂਟਸ ਚਾਹੀਦੇ ਸੀ ਜਾਂ ਜਿਨ੍ਹਾਂ ਨੇ ਆਰਡਰ ਕਰਨੇ ਆ ਅਗਲੇ ਆਰਡਰ ਵਾਸਤੇ, ਸੋ ਉਹਨਾਂ ਲਈ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਹੈਗੇ ਆ। ਕੁਝ ਨਵੇਂ ਕਲਰ ਕੰਬੀਨੇਸ਼ਨ ਤੇ ਨਿਊ ਡਿਜ਼ਾਈਨ ਹੈ ਜੀ, ਔਰ ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਆਪਣੇ ਕੋਲੇ ਇਹ ਰੈਡੀ ਹੈ ਜੀ। ਅਗਰ ਤੁਹਾਨੂੰ ਜਲਦੀ ਹੈ ਜਾਂ ਤੁਹਾਡਾ ਆਰਡਰ ਚੱਲ ਰਿਹਾ ਹੈਗਾ ਤਾਂ ਤੁਸੀਂ ਇਹ ਐਡ ਔਨ ਕਰਵਾ ਸਕਦੇ ਹੋ। ਜਿਵੇਂ ਇਹ ਮਸਟਰਡ ਹੈਗਾ ਜੀ, ਕ੍ਰਸ਼ ਟਿਸ਼ੂ ਦਾ ਇਹ ਸ਼ਰਟ ਹੈਗਾ ਜੀ। ਇਹ ਤੁਸੀਂ ਚਾਲੀ ਤੋਂ ਪੰਤਾਲੀ ਤੱਕ ਬਣਾ ਸਕਦੇ ਹੋ, ਇਹਦੀ ਲੈਂਥ ਹੈ ਜਿਹੜੀ। ਔਰ ਇਹਦਾ ਜਿਹੜਾ ਘੇਰਾ ਹੈਗਾ ਜੀ, ਉਹ ਹੈਗਾ ਤੇਈ ਦੇ ਅਕੋਰਡਿੰਗ ਹੈ ਜਿਹੜਾ ਘੇਰਾ ਤੁਸੀਂ ਰੱਖ ਸਕਦੇ ਹੋ। ਔਰ ਇਹਦਾ ਜਿਹੜਾ ਮਸਟਰਡ ਕਲਰ ਹੈ ਜੀ, ਬਹੁਤ ਹੀ ਪਿਆਰਾ, ਤੇ ਵਿੱਚ ਆਪਾਂ ਇਹਦੇ ਕਲਰਫੁਲ ਸਿੱਪੀ ਐਡ ਔਨ ਕੀਤੀ ਹੋਈ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਇਹਦਾ ਸਟੱਫ ਹੈ ਔਰ ਬਹੁਤ ਹੀ ਪਿਆਰਾ ਕਲਰ ਔਰ ਮਲਟੀ ਸ਼ੇਡ ਜਿਹਾ ਇਹਦੇ ਨਾਲ ਆਪਾਂ ਜਿਹੜਾ ਸਿੱਪੀ ਦਾ ਟੱਚ ਦਿੱਤਾ ਹੋਇਆ। ਸੋ ਇਹ ਜਿਵੇਂ ਬਲੂ ਆਪਾਂ ਦੁਪੱਟੇ ਤੇ ਕੰਟਰਾਸਟ ਪੱਟੀ ਨਾਲ ਵੀ ਯੂਜ਼ ਕਰ ਸਕਦੇ ਹਾਂ। ਸੋ ਇੱਕ ਬਹੁਤ ਹੀ ਪਿਆਰਾ ਜਿਹਾ ਇਹਦਾ ਕਲਰ ਕੰਟਰਾਸਟ ਬਣੂਗਾ। ਸੋ ਮਜੰਟਾ ਨਾਲੋਂ ਹਟ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਬਲੈਕ ਆ ਰਿਹਾ ਜੀ, ਇੰਨਾ ਬਲੂ ਨਹੀਂ ਹੈਗਾ। ਬਹੁਤ ਹੀ ਸੋਹਣਾ ਕਾਫੀ ਸ਼ੇਡ ਦੀ ਸਿੱਪੀ ਹੈ। ਔਰ ਇਹਦੀ ਜਿਵੇਂ ਬਾਜੂ ਇਸ ਤਰ੍ਹਾਂ ਹੈਗੇ ਆ ਜੀ, ਔਰ ਬਾਟਮ ਤੇ ਵੀ ਇਹ ਹੋ ਜੂਗੀ। ਇਹਦੇ ਨਾਲ ਆਪਣੇ ਕੋਲੇ ਫਾਈਨ ਕਰੇਪ ਦੀ ਬਾਟਮ ਹੈ ਜੀ, ਔਰ ਦੁਪੱਟਾ ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਕਰਾਂਗੇ। ਜੋ ਵੀ ਹੈ ਬਾਟਮ ਤੇ ਵਰਕ ਵੀ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਊਗਾ। ਅਗਰ ਤੁਸੀਂ ਪਲਾਜ਼ੋ ਬਣਾਉਣਾ ਜਾਂ ਸਲਵਾਰ ਬਣਾਉਣੀ ਹੈ ਔਰ ਦੁਪੱਟਾ ਰੈਡੀ ਕਰਨਾ, ਵਿਦਨ ਵਨ ਜਾਂ ਟੂ ਡੇਜ਼ ਦਾ ਆਪਣੇ ਕੋਲੇ ਇਹਦੇ ਰਿਲੇਟਡ ਕੰਮ ਹੋਊਗਾ, ਤਾਂ ਤੁਸੀਂ ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋ। ਆਪਾਂ ਤੁਹਾਨੂੰ ਦੁਬਾਰਾ ਫੇਰ ਦਿਖਾਉਣੇ ਆ ਇਸ ਤਰ੍ਹਾਂ। ਇਹ ਫ੍ਰੀ ਆਫ ਲੈਂਥ ਘੇਰੇ ਦਾ ਜੀ, ਉੱਪਰ ਆਪਾਂ ਇਹਦਾ ਪ੍ਰੋਪਰ ਗਲਾ ਨਹੀਂ ਬਣਾਇਆ ਹੋਇਆ, ਸੋ ਆਪਾਂ ਤੁਹਾਡੀ ਲੈਂਥ ਦੇ ਅਕੋਰਡਿੰਗ ਹੈ ਜਿਹੜਾ ਬਣਾ ਦਾਂਗੇ। ਸੋ ਤੁਸੀਂ ਇਹ ਸੂਟ ਹੈ ਜਿਹੜਾ ਆਪਣੇ ਕੋਲੇ ਰੈਡੀ ਹੈ, ਇਹ ਲੈ ਸਕਦੇ ਹੋ। ਔਰ ਨੈਕਸਟ ਹੈਗਾ ਜੀ, ਬਹੁਤ ਹੀ ਸੋਹਣਾ ਜਿਹਾ ਮਿੰਟ ਗ੍ਰੀਨ ਸ਼ੇਡ ਹੈਗਾ। ਇਹ ਔਰਗੈਂਜ਼ਾ ਦਾ ਸਟੱਫ ਹੈ ਜੀ, ਔਰਗੈਂਜ਼ਾ ਦੀ ਸ਼ਰਟ ਹੈ, ਇਹਦੇ ਨਾਲ ਕਰੇਪ ਦੀ ਬਾਟਮ ਹੋਊਗੀ ਔਰ ਦੁਪੱਟਾ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਊਗਾ। ਸੋ ਅਗਰ ਜੇ ਤੁਸੀਂ ਇਹ ਸੂਟ ਲੈਣੇ ਹੈਗੇ ਆ ਤਾਂ ਤੁਸੀਂ ਮੈਨੂੰ ਆਪਣਾ ਦੱਸੋਗੇ ਕਿ ਤੁਹਾਨੂੰ ਜਿਹੜਾ ਕੀ ਸਟੱਫ ਬਾਟਮ ਦੇ ਵਿੱਚ ਕੀ ਚਾਹੀਦਾ ਹੈਗਾ। ਸੋ ਇਹ ਵੀ ਦੇਖ ਸਕਦੇ ਹੋ, ਇਹਦੇ ਵਿੱਚ ਵੀ ਆਪਾਂ ਕਲਰਫੁਲ ਸਿੱਪੀ ਐਡ ਔਨ ਕੀਤੀ ਹੈਗੀ ਹੈ, ਉੱਪਰ ਬਹੁਤ ਹੀ ਪਿਆਰਾ ਵਰਕ ਹੈ ਇਸ ਤਰ੍ਹਾਂ। ਇਹ ਵੀ ਪੰਤਾਲੀ ਲੈਂਥ ਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ ਇਹਨੂੰ, ਇਸ ਤੋਂ ਵੱਧ ਵੀ ਕਰ ਸਕਦੇ ਹੋ। ਸੋ ਘੇਰਾ ਆਪਾਂ ਤੁਹਾਨੂੰ ਦੱਸ ਦਿੰਨੇ ਆ, ਇਹ ਘੇਰਾ ਜੀ ਬਾਈ ਜਾਂ ਤੇਈ ਦੇ ਅਕੋਰਡਿੰਗ ਹੈ ਜਿਹੜਾ ਸੈੱਟ ਹੋ ਜਾਊਗਾ, ਤੇਈ ਦੇ ਅਕੋਰਡਿੰਗ ਸੈੱਟ ਹੋ ਜਾਊਗਾ। ਔਰ ਇਹਦੇ ਨਾਲ ਵੀ ਤੁਸੀਂ ਜਿਵੇਂ ਵੀ ਚਾਹੋ ਦੁਪੱਟਾ ਕਰ ਸਕਦੇ ਹੋ ਔਰ ਜਿਹੜਾ ਸੂਟ ਆ ਇਹ ਆਪਣੇ ਤੋਂ ਲੈ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਬਲੂ ਪਰਪਲਿਸ਼ ਸ਼ੇਡ ਜਿਹਦਾ ਇਹ ਆਪਾਂ ਸਿੱਪੀ ਲਾਈ ਹੋਈ ਹੈ। ਜੇ ਤੁਸੀਂ ਨਾਲ ਦਾ ਦੁਪੱਟਾ ਕਰਨਾ, ਆਪਾਂ ਕੰਟਰਾਸਟ ਪੱਟੀ ਨੀਚੇ ਦੇ ਕੇ ਵਿੱਚ ਦੁਪੱਟੇ ਦੇ ਵੀ ਲਾਈਨਸ ਐਡ ਔਨ ਕਰਵਾ ਸਕਦੇ ਹੋ, ਉਹ ਤੁਹਾਡੇ ਚੋਇਸ ਦੇ ਅਕੋਰਡਿੰਗ ਹੋਊਗਾ। ਸੋ ਆਪਾਂ ਇਸ ਤਰ੍ਹਾਂ ਜੀ ਲਾਈਨਸ ਹੈ ਜਿਹੜੀਆਂ ਇਹ ਥੋੜ੍ਹੇ ਗੈਪ ਦੁਪੱਟੇ 'ਚ ਪੈ ਜਾਣਗੀਆਂ, ਨਾਲ ਫਲਾਰ ਆ ਜਾਊਗਾ। ਸੋ ਇਹ ਬਹੁਤ ਹੀ ਪਿਆਰਾ ਪ੍ਰੋਪਰ ਸੂਟ ਹੈ ਜਿਹੜਾ ਪਾਰਟੀ ਵੇਅਰ ਸੂਟ ਬਣੂਗਾ। ਔਰ ਇਹਦਾ ਜਿਹੜਾ ਬਾਟਮ ਹੈਗੀ ਹੈ ਜੀ, ਇਹ ਫਾਈਨ ਕਰੇਪ ਦੀ ਹੋਊਗੀ। ਸੋ ਨੈਕਸਟ ਹੈਗਾ ਜੀ ਕਾਪਰ ਕਲਰ, ਇਹ ਪਿਓਰ ਤੇ ਬਣਿਆ ਹੋਇਆ ਜੀ ਸੂਟ ਹੈ, ਪਿਓਰ ਕਰੇਪ ਤੇ। ਔਰ ਇਹਦਾ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਇਹਦਾ ਵਰਕ ਹੈਗਾ ਜੀ। ਇਹ ਜਿਵੇਂ ਉੱਪਰ ਤੁਹਾਡੇ ਜਿਹੜਾ ਤੇਈ ਘੇਰੇ ਦੇ ਅਕੋਰਡਿੰਗ, ਉੱਪਰ ਹਿੱਪ ਦੇ ਅਕੋਰਡਿੰਗ ਹੈ ਜਿਹੜਾ ਇਹ ਵਰਕ ਹੋਇਆ ਹੋਇਆ ਹੈਗਾ। ਸੋ ਤੁਸੀਂ ਆਪਣਾ ਮੈਨੂੰ ਸਾਰਾ ਮੈਜ਼ਰਮੈਂਟ ਭੇਜੋਗੇ, ਸੋ ਆਪਾਂ ਤੁਹਾਨੂੰ ਦੱਸਾਂਗੇ। ਜਾਂ ਜਿਵੇਂ ਘੇਰੇ ਦੇ ਜੀ, ਸਾਰਿਆਂ ਦੇ ਘੇਰੇ ਦੇ ਅਕੋਰਡਿੰਗ ਜਿਹੜਾ ਉੱਪਰ ਤੱਕ ਹੈ ਜੀ, ਬਾਈ ਤੇਈ ਘੇਰੇ ਦੇ ਅਕੋਰਡਿੰਗ ਹੈ ਜੀ ਇਹ। ਔਰ ਉੱਪਰੋਂ ਜਿਹੜੀ ਚੈਸਟ ਹੈਗੀ ਆ ਉਹ ਅਠਾਰਾਂ ਉੱਨੀ ਘੇਰੇ, ਉੱਨੀ ਦੇ ਚੈਸਟ ਦੇ ਅਕੋਰਡਿੰਗ ਹੋਊਗਾ ਜੀ ਇਹ। ਸੋ ਲੈਂਥ ਹੈ ਪੰਤਾਲੀ ਤੱਕ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਆਪਣੇ ਕੋਲੇ ਪਿਓਰ ਦੀ ਹੀ ਬਾਟਮ ਹੈ। ਸੋ ਬਹੁਤ ਹੀ ਪਿਆਰਾ ਇਹ ਸੂਟ ਹੈ, ਪਿਓਰ ਕਰੇਪ ਦੇ ਵਿੱਚ ਹੈ, ਹੈਂਡ ਵਰਕ ਦੇ ਵਿੱਚ ਹੈ। ਔਰ ਇਹਦੇ ਨਾਲ ਜਿਹੜੀਆਂ ਬਾਜੂ ਵੀ ਇਹਦੀਆਂ ਕਾਫੀ ਹੈਵੀ ਹੈ। ਇਹਦੇ ਨਾਲ ਵੀ ਤੁਸੀਂ ਦੁਪੱਟਾ ਦੱਸੋਗੇ ਜੀ ਵੀ ਕਿਸ ਤਰ੍ਹਾਂ ਕਰਨਾ, ਵਰਕ ਕਰਨਾ ਜਾਂ ਨਹੀਂ ਕਰਨਾ, ਸੋ ਉਹਦੇ ਅਕੋਰਡਿੰਗ ਇਹਦੀ ਪ੍ਰਾਈਸ ਹੋਊਗੀ। ਆਪਾਂ ਪ੍ਰਾਈਸ ਮੈਂਸ਼ਨ ਨਹੀਂ ਕਰ ਸਕਦੇ। ਹੁਣ ਮੈਂ ਤੁਹਾਨੂੰ ਇਕੱਲੇ ਸੂਟ ਦਾ ਪ੍ਰਾਈਸ ਨਹੀਂ ਦੱਸ ਸਕਦੀ ਜੀ, ਫਿਰ ਕੁਐਸਚਨ ਹੋਣਗੇ ਕਿ ਤੁਸੀਂ ਇਹਦੇ ਜਿਹੜਾ ਦੁਪੱਟੇ ਦੇ ਵਿੱਚ ਕੀ ਲਾਉਂਗੇ। ਸੋ ਸਾਰਾ ਬਹੁਤ ਹੀ ਕੰਪਲੀਕੇਟਿਡ ਜਿਹਾ ਹੋ ਜਾਂਦਾ। ਜਿਵੇਂ ਤੁਸੀਂ ਬਣਾਉਣਾ, ਤੁਸੀਂ ਮੈਨੂੰ ਇੱਕ ਮੈਸੇਜ ਦੇ ਵਿੱਚ ਜਾਂ ਵੋਇਸ ਮੈਸੇਜ ਛੱਡੋਗੇ ਜਾਂ ਲਿਖ ਕੇ ਭੇਜੋਗੇ ਕਿ ਸਾਨੂੰ ਚਨੌਨ ਦੁਪੱਟਾ ਵਿਦ ਵਰਕ ਲਾਈਨਸ ਚਾਹੀਦੀਆਂ ਓਨਲੀ, ਬਾਟਮ ਦੇ ਵਿੱਚ ਸਲਵਾਰ ਤੇ ਵਰਕ ਚਾਹੀਦਾ, ਸੋ ਫਿਰ ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ ਕਿੰਨੇ ਦਾ ਪਊਗਾ, ਸੋ ਆਪਾਂ ਤੁਹਾਨੂੰ ਆਨਸਰ ਕਰਾਂਗੇ ਜੀ। ਔਰ ਨੈਕਸਟ ਹੈਗੇ ਆ ਜੀ ਔਰਗੈਂਜ਼ਾ, ਹਮੇਸ਼ਾ ਹੀ ਹੈਂਡ ਵਰਕ ਲਈ ਬਹੁਤ ਹੀ ਬੈਸਟ ਹੈ ਜੀ। ਔਰ ਇਹਦੇ ਵਿੱਚ ਕੀ ਹੈ ਕਿ ਤੁਸੀਂ ਜਿਹੜਾ ਵਰਕ ਹੈ ਬਹੁਤ ਹੀ ਖਿਲ ਕੇ ਆਉਂਦਾ ਹੈਗਾ। ਇਹ ਥੋੜ੍ਹਾ ਲਾਈਟ ਲੱਗ ਰਿਹਾ ਜੀ, ਇਹਦੇ ਵਿੱਚ ਜਿਹੜਾ ਵਰਕ ਹੈ, ਸੋ ਆਪਣੇ ਕੋਲੇ ਥੋੜ੍ਹਾ ਜਿਹਾ ਡਾਰਕ ਟੋਨ ਹੈ। ਇਹ ਵੀ ਹੁਣ ਵੀ ਲਾਈਟ ਲੱਗ ਰਿਹਾ ਕਿਉਂਕਿ ਲਾਈਟ ਦੀ ਕਰਕੇ ਪ੍ਰੋਬਲਮ ਕਰਕੇ। ਸੋ ਇਹ ਦੇਖੋ ਜੀ, ਇਹ ਆਪਾਂ ਨੀਚੇ ਸਾਈਡਸ ਤੇ ਹੈ ਜਿਹੜਾ ਇਹ ਇਹਦੇ ਵਿੱਚ ਪ੍ਰੋਪਰ ਗਲਾ ਬਣਿਆ ਹੋਇਆ ਜੀ, ਇਹ ਤੁਹਾਡਾ ਪ੍ਰੋਪਰ ਗਲੇ ਦੇ ਅਕੋਰਡਿੰਗ ਹੀ ਬਣੂਗਾ ਔਰ ਇਹ ਤਰਤਾਲੀ ਬਤਾਲੀ ਦੇ ਅਕੋਰਡਿੰਗ ਜਿਹੜਾ ਬਣੂਗਾ ਜੀ ਸੂਟ। ਬਤਾਲੀ, ਇੱਕ ਇੰਚ ਦਾ ਜਿਹੜਾ ਮਾਰਜਨ ਹੁੰਦਾ ਹੀ ਹੈ ਜੀ ਗਲੇ ਦੇ ਵਿੱਚ, ਔਰ ਘੇਰਾ ਆਪਾਂ ਬਾਈ ਤੇਈ ਵੀ ਬਣ ਜੂਗਾ, ਬਾਈ ਵੀ ਬਣ ਜੂਗਾ ਜੀ। ਸੋ ਇੱਕੀ ਵੀ ਬਣ ਸਕਦਾ। ਸੋ ਘੇਰੇ ਦੇ ਵਿੱਚ ਆਪਣੇ ਕੋਲੇ ਮਾਰਜਨ ਹੁੰਦਾ ਹੀ ਹੈ। ਸੋ ਇਹ ਬਾਜੂ ਹੈ ਜੀ। ਅਗਰ ਤੁਸੀਂ ਇਹਨੂੰ ਥੋੜ੍ਹਾ ਜਿਹਾ ਦੁਪੱਟਾ ਜਿਵੇਂ ਇਹਦੇ ਨਾਲ ਦਾ ਕਰੋਗੇ ਤਾਂ ਆਪਾਂ ਕੰਟਰਾਸਟ ਪੱਟੀ ਸ਼ਰਟ ਤੇ ਤੇ ਦੁਪੱਟੇ ਤੇ ਲਾ ਸਕਦੇ ਹਾਂ। ਸੋ ਉਹਦੇ ਨਾਲ ਥੋੜ੍ਹਾ ਜਿਹਾ ਇਹਦੇ ਵਿੱਚ ਕਲਰ ਵੀ ਆ ਜਾਊਗਾ, ਨਹੀਂ ਬਹੁਤ ਹੀ ਸਿੰਪਲ ਸੋਬਰ ਜਿਹਾ ਹੈਗਾ। ਔਰਗੈਂਜ਼ਾ ਦੀ ਸ਼ਰਟ ਰਹੂਗੀ ਜੀ ਔਰ ਬਾਟਮ ਹੈ ਜਿਹੜੀ ਫਾਈਨ ਕਰੇਪ ਦੀ ਰਹੂਗੀ। ਇਹਦੇ ਕੋ ਇਹਦੇ ਵਿੱਚ ਆਪਣੇ ਕੋਲੇ ਦੋ ਸ਼ੇਡ ਹੈਗੇ ਆ। ਇਹ ਦੇਖੋ ਜੀ, ਮਾਊਸ ਸ਼ੇਡ ਹੈ ਔਰਗੈਂਜ਼ਾ ਦੇ ਵਿੱਚ, ਇਹ ਵੀ ਸੇਮ ਬਿਆਲੀ ਔਰ ਤਰਤਾਲੀ ਲੈਂਥ ਦੇ ਅਕੋਰਡਿੰਗ ਹੈ ਔਰ ਇਸ ਤਰ੍ਹਾਂ ਇਹ ਇਹਦਾ ਗਲਾ ਬਣਿਆ ਹੋਇਆ ਜੀ। ਬਹੁਤ ਹੀ ਸੋਹਣਾ ਹੈਂਡ ਵਰਕ ਹੋਇਆ ਹੋਇਆ। ਇਹਨੂੰ ਵੀ ਤੁਸੀਂ ਕੰਟਰਾਸਟ ਪੱਟੀ ਆਪਾਂ ਸ਼ਰਟ ਤੇ ਵੀ ਦੇ ਸਕਦੇ ਹਾਂ ਔਰ ਦੁਪੱਟਾ ਵੀ ਨਾਲ ਦਾ ਕਰਕੇ ਕੰਟਰਾਸਟ ਕਰ ਸਕਦੇ ਹਾਂ। ਔਰ ਅਗਰ ਤੁਸੀਂ ਪੱਟੀ ਓਨਲੀ ਸ਼ਰਟ ਦੇ ਵਿੱਚ ਡਾਰਕ ਦਿਓਗੇ ਤਾਂ ਕੰਟਰਾਸਟ ਦੁਪੱਟਾ ਵੀ ਹੋ ਜਾਊਗਾ। ਇਹੀ ਤੁਸੀਂ ਮੈਂਗੋ ਸ਼ੇਡ ਤੇ ਵੀ ਕਰ ਸਕਦੇ ਹੋ ਜੀ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ ਜਿਹੜਾ ਬਣਦਾ ਹੈਗਾ। ਸੋ ਬਹੁਤ ਸਾਰੀ ਰਿਕੁਐਸਟ ਸੀ ਜੀ, ਅੱਗੇ ਵੀ ਆਪਾਂ ਸਾਰੇ ਜਿਹੜੇ ਨਿਊ ਸਟਾਕ ਲੈ ਕੇ ਆ ਰਹੇ ਹਾਂ, ਜਿਵੇਂ ਜਿਵੇਂ ਬਣ ਰਿਹਾ ਆਪਾਂ ਤੁਹਾਨੂੰ ਭੇਜ ਰਹੇ, ਦਿਖਾ ਰਹੇ ਹੈਗੇ ਹਾਂ। ਸੋ ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਊਗਾ। ਸੋ ਜੀ ਇਸੇ ਤਰ੍ਹਾਂ ਦੀ ਕਲੈਕਸ਼ਨ ਦੇਖਣ ਲਈ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.